ਕੌਰ ਕਤਲ ਮਾਮਲੇ ਤੋਂ ਬਾਅਦ ਹਿੰਦੂ ਸੰਗਠਨਾਂ ਦੇ ਵਿੱਚ ਕਾਫੀ ਗੁੱਸਾ ਨਜ਼ਰ ਆ ਰਿਹਾ। ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਜ਼ਿੰਮੇਵਾਰੀ ਲਈ ਗਈ ਤੇ ਜਿਸ ਤੋਂ ਬਾਅਦ ਬਠਿੰਡਾ ਦੀ ਪੁਲਿਸ ਦੇ ਵੱਲੋਂ ਐਕਸ਼ਨ ਕੀਤਾ ਗਿਆ। ਦੋ ਨਿਹੰਗਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਰਿਮਾਂਡ ਦੇ ਦੌਰਾਨ ਅਹਿਮ ਤੇ ਵੱਡੇ ਖੁਲਾਸੇ ਹੋਏ ਕਿ ਅੰਮ੍ਰਿਤਪਾਲ ਮਹਿਰੋਂ ਵੀ ਖੁਦ ਸ਼ਾਮਲ ਸੀ ਇਸ ਕਤਲ ਦੇ ਵਿੱਚ, ਮਾਸਟਰਮਾਈਂਡ ਨਹੀਂ ਸੀ ਬਲਕਿ ਖੁਦ ਅੰਮ੍ਰਿਤਪਾਲ ਮਹਿਰੋਂ ਨੇ ਇਸ ਲੜਕੀ ਨੂੰ ਮੌਤ ਦੇ ਘਾਟ ਉਤਾਰਿਆ। ਤਾਂ ਹੁਣ ਹਿੰਦੂ ਸੰਗਠਨ ਸ਼ਿਵ ਸੈਨਾ ਦੇ ਜਿਹੜੇ ਆਗੂ ਨੇ ਹਨੀ ਮਹਾਜਨ, ਉਹਨਾਂ ਦੇ ਵੱਲੋਂ ਵੀ ਕਿਹਾ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਖਰਾਬ ਹੋ ਚੁੱਕੀ ਹੈ। ਲਾਅ ਐਂਡ ਆਰਡਰ ਜਿਹੜਾ ਆਪਣੇ ਹੱਥਾਂ ਦੇ ਵਿੱਚ ਲਿਆ ਜਾ ਰਿਹਾ, ਕਾਨੂੰਨ ਵਿਵਸਥਾ ਫੇਲ ਹੋ ਚੁੱਕੀ ਆ ਕਿ ਜਦ ਜਿਸ ਦਾ ਜੀ ਕਰਦਾ ਕਿਸੇ ਨੂੰ ਵੀ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ, ਕਿਸੇ ਦਾ ਸੋਧਾ ਲਾ ਦਿੱਤਾ ਜਾਂਦਾ। ਕਿਉਂਕਿ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਤਲ ਤਾਂ ਕੀਤਾ ਗਿਆ ਜੋ ਪੁਲਿਸ ਕਹਿ ਰਹੀ ਆ, ਤੇ ਨਾਲ ਹੀ ਜ਼ਿੰਮੇਵਾਰੀ ਵੀ ਲਈ ਗਈ, ਪਰ ਨਾਲ ਕਹਿ ਦਿੱਤਾ ਪੰਜ ਸੱਤ ਹੋਰ ਰੇੜ ਕੇ ਫੇਰ ਜੇਲ੍ਹ ਜਾਊਂਗਾ। ਹੋਰ ਕਈ ਜਿਹੜੇ ਨੇ ਸੋਸ਼ਲ ਮੀਡੀਆ ਦੇ ਉੱਤੇ ਮਸ਼ਹੂਰ ਨੇ ਲੜਕੀਆਂ ਨੇ, ਉਹਨਾਂ ਨੂੰ ਸਿੱਧੀ ਧਮਕੀ ਦਿੱਤੀ, ਭਾਵੇਂ ਦੀਪਿਕਾ ਲੂਥਰਾ ਹੋਵੇ, ਪ੍ਰੀਤੀ ਜਿਹੜੀ ਆ ਹੋਵੇ ਇੱਕ, ਤੇ ਉਸ ਤੋਂ ਇਲਾਵਾ ਹੋਰ ਜਿਹੜੀਆਂ ਨੇ ਸੁਰਲੀਨ ਦੀ ਗੱਲ ਕੀਤੀ ਜਾਵੇ, ਪ੍ਰੋਡਿਊਸਰ ਦੀ ਗੱਲ ਕੀਤੀ ਜਾਵੇ, ਤੇ ਹੋਰ ਵੀ ਕਈ ਨੇ ਜਿਹੜੇ ਬਹੁਤ ਸਾਰੇ ਨੇ ਜਿਹੜੇ ਯੂਟਿਊਬਰ ਨੇ ਜੋ ਸੋਸ਼ਲ ਮੀਡੀਆ ਦੇ ਉੱਤੇ ਇੰਸਟਾਗ੍ਰਾਮ ਦੇ ਉੱਤੇ ਚਰਚਿਤ ਨੇ, ਉਹਨਾਂ ਨੂੰ ਸਿੱਧੀ ਧਮਕੀ ਦਿੱਤੀ ਆ। ਤਾਂ ਹੁਣ ਉਹ ਧਮਕੀਆਂ ਤੋਂ ਬਾਅਦ ਹਾਲਾਂਕਿ ਅੰਮ੍ਰਿਤਪਾਲ ਮਹਿਰੋਂ ਦੀਆਂ ਮੁਸ਼ਕਿਲਾਂ ਜ਼ਰੂਰ ਵੱਧ ਰਹੀਆਂ ਨੇ, ਪਰ ਹਰ ਕੋਈ ਜਿਹੜਾ ਹੁਣ ਹੱਕ ਦੇ ਵਿੱਚ ਨਹੀਂ ਆ ਰਿਹਾ, ਹਰ ਕੋਈ ਜਿਹੜਾ ਵਿਰੋਧ ਦੇ ਵਿੱਚ ਵੀ ਨਹੀਂ ਆ ਰਿਹਾ। ਬਹੁਤ ਸਾਰੇ ਹੱਕ ਦੇ ਵਿੱਚ ਨੇ, ਬਹੁਤ ਸਾਰੇ ਵਿਰੋਧ ਦੇ ਵਿੱਚ ਨੇ। ਤਾਂ ਸ਼ਿਵ ਸੈਨਾ ਦੇ ਆਗੂ ਕੀ ਕੁਝ ਕਹਿ ਰਹੇ ਨੇ? ਹਨੀ ਮਹਾਜਨ ਦੇ ਵੱਲੋਂ ਸਿੱਧੇ ਸ਼ਬਦਾਂ ਦੇ ਵਿੱਚ ਅੰਮ੍ਰਿਤਪਾਲ ਮਹਿਰੋਂ ਨੂੰ ਚੇਤਾਵਨੀ।
ਦੇਖੋ, ਅੱਜ ਅਸੀਂ ਦੀਨਾਨਗਰ ਪਹੁੰਚੇ ਹਾਂ। ਮੇਰੇ ਨਾਲ ਜ਼ਿਲ੍ਹਾ ਪ੍ਰਧਾਨ ਸ਼ਿਵਮ ਠਾਕੁਰ, ਪੰਜਾਬ ਦੇ ਯੂਥ ਦੇ ਪ੍ਰਵਕਤਾ ਅਜੇ ਜੀ ਤੇ ਬਾਕੀ ਸਾਰੀ ਟੀਮ ਇੱਥੇ ਬੈਠੀ ਹੈ, ਨੌਜਵਾਨ ਜਿਹੜੇ ਬੈਠੇ ਨੇ। ਅੱਜ ਅਸੀਂ ਮਹਿਲਾ ਮੰਡਲ ਤੋਂ ਵੀ ਗੁਰਦਾਸਪੁਰ ਤੋਂ ਆਏ ਨੇ। ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਜਿਹੜਾ ਸ਼ਿਵ ਸੈਨਾ ਸਮਾਜਵਾਦੀ ਨੂੰ ਸਮਾਜਵਾਦੀ ਤੋਂ ਹੀ ਸੁਮਿਤ ਜੀ, ਇਹ ਅੱਜ ਆਪਣੀ ਸਾਰੀ ਟੀਮ ਨੂੰ, ਗੁਰਦਾਸਪੁਰ ਜ਼ਿਲ੍ਹੇ ਦੀ ਟੀਮ ਨੂੰ ਜਿਹੜਾ ਸ਼ਿਵ ਸੈਨਾ ਸਮਾਜਵਾਦੀ ਨੂੰ ਜਿਹੜਾ ਛੱਡ ਕੇ ਸ਼ਿਵ ਸੈਨਾ ਊਧਵ ਬਾਲ ਸਾਹਿਬ ਠਾਕਰੇ ਦੀ ਜਿਹੜੀ ਹੈ ਸਦੱਸਤਾ ਗ੍ਰਹਿਣ ਕੀਤੀ ਹੈ ਸਾਰੀ ਟੀਮ ਨੇ, ਇਹ ਵਧਾਈ ਦੇ ਪਾਤਰ ਨੇ। ਮੈਂ ਇਹੋ ਗੱਲ ਕਰਾਂਗਾ, ਨੌਜਵਾਨਾਂ 'ਚ ਜਿਹੜਾ ਜੋਸ਼ ਆ ਸ਼ਿਵ ਸੈਨਾ ਨੂੰ ਲੈ ਕੇ, ਕਿਉਂਕਿ ਇਹ ਹਮੇਸ਼ਾ ਅਸੀਂ ਦੇਖਦੇ ਹੀ ਸੁਮਿਤ ਜੀ ਬਹੁਤ ਵਧੀਆ ਕੰਮ ਕਰਦੇ ਸੀ ਦੀਨਾਨਗਰ, ਅੱਜ ਇਹ ਸਾਡੇ 'ਚ ਸ਼ਾਮਲ ਹੋਏ ਨੇ। ਅੱਜ ਪਾਰਟੀ ਪ੍ਰਮੁੱਖ ਪੰਜਾਬ ਪ੍ਰਮੁੱਖ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਪੰਜਾਬ ਦਾ ਸਚਿਵ ਲਾਇਆ ਸੁਮਿਤ ਜੀ ਨੂੰ ਤੇ ਹੋਰ ਵੀ ਟੀਮ ਨੂੰ, ਇਹਨਾਂ ਨੂੰ ਜਿਹੜਾ ਅਖਤਿਆਰ ਦਿੱਤੇ ਨੇ ਸਾਰਿਆਂ ਨੂੰ, ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸ਼ਿਵਮ ਠਾਕੁਰ ਜੀ, ਸੁਮਿਤ ਜੀ ਤੇ ਅਜੇ ਜੀ, ਇਹਨਾਂ ਨੂੰ ਅਖਤਿਆਰ ਦਿੱਤੇ ਨੇ ਕਿ ਅਗਾੜੀ ਸਾਰੀ ਟੀਮ ਨੂੰ ਧਾਰੀਵਾਲ, ਗੁਰਦਾਸਪੁਰ, ਧਾਰੀਵਾਲ, ਦੀਨਾਨਗਰ, ਜਿੱਥੇ ਜਿੱਥੇ ਜ਼ਿਲ੍ਹੇ ਦੇ ਸਾਡਾ ਜ਼ਿਲ੍ਹਾ ਉੱਥੇ ਸਾਰੀਆਂ ਨਿਯੁਕਤੀਆਂ ਕਰ ਸਕਣਗੇ ਤੇ ਹਰ ਬੰਦੇ ਹਰ ਜ਼ਿਲ੍ਹੇ ਦੇ ਹਰ ਸ਼ਹਿਰ ਦੇ ਵਿੱਚ ਜਿਹੜੀ ਆ ਬਲਾਕ ਪ੍ਰਧਾਨ, ਬਲਾਕ ਵਾਈਸ ਪ੍ਰਧਾਨ, block general secretary, ward ward ਪੱਧਰ ਤੇ ਜਿਹੜੀਆਂ ਨਿਯੁਕਤੀਆਂ ਕਰਨਗੇ ਤੇ ਆਪਣੀ ਟੀਮ ਨੂੰ ਹੋਰ ਅੱਗੇ ਵਧਾਉਣਗੇ। ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਚਾਰ ਘਟਨਾਵਾਂ ਹੋਈਆਂ।
ਪਹਿਲੀ ਇੱਕ ਘਟਨਾ ਹੋਈ ਮੁਕਤਸਰ ਸਾਹਿਬ ਦੇ ਵਿੱਚ, ਇੱਕ ਸ਼ਿਵ ਸੈਨਾ ਪੰਜਾਬ ਤੋਂ ਗਰਗ ਨੇ, ਪੰਜਾਬ ਦੇ ਪ੍ਰਧਾਨ, ਉਹ ਜਿਹੜਾ ਗਰਗ ਹੈ ਉਹ ਇੱਕ ਧਰਨਾ ਲਾ ਕੇ ਥਾਣੇ ਦੇ ਚੌਂਕੀ ਦੇ ਅੱਗੇ ਬੈਠੇ ਸੀ। ਉੱਥੋਂ ਇੱਕ ਨੌਜਵਾਨ ਲੱਗਦਾ, ਇਹਨਾਂ ਦੀ ਆਪਸ 'ਚ ਗਾਲੀ ਗਲੋਚ ਹੁੰਦਾ, ਉਹਨੇ ਗੱਡੀ ਚਾੜ੍ਹਨ ਦੀ ਕੋਸ਼ਿਸ਼ ਕੀਤੀ। ਉਸ ਤੋਂ ਬਾਅਦ ਇਹ ਝਗੜਾ ਹੁੰਦਾ, ਜਿਹਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਉਸ ਝਗੜੇ ਦੇ ਵਿੱਚ ਪੁਲਿਸ ਨੇ ਪ੍ਰੈਸ਼ਰ ਹੇਠ ਆ ਕੇ ਜਿਹੜਾ ਉਹਦੇ ਉੱਤੇ ਦੋ ਸੌ ਪਚਾਨਵੇਂ ਦਾ ਮਾਮਲਾ ਸ਼ਿਵ ਸੈਨਿਕਾਂ ਤੇ ਦਰਜ ਕਰ ਦਿੱਤਾ। ਯਾਨੀ ਕਿ ਵੀਡੀਓ ਵਿੱਚ ਕਿਸੇ ਤਰ੍ਹਾਂ ਦੀ ਕੋਈ ਧਾਰਮਿਕ ਭਾਵਨਾ ਨੂੰ ਠੇਸ ਨਹੀਂ ਪਹੁੰਚੀ, ਪਰ ਕਿੰਨਾ ਕੁ ਪ੍ਰੈਸ਼ਰ ਪੁਲਿਸ ਤੇ ਹੈ, ਐਸਐਸਪੀ ਮੁਕਤਸਰ ਸਾਹਿਬ ਤੇ, ਕਿ ਜਿਹੜਾ ਮਿੰਟ ਨਹੀਂ ਲਾਇਆ ਪਰਚਾ ਦਰਜ ਕਰਤਾ। ਦੂਸਰੀ ਘਟਨਾ ਜਲੰਧਰ 'ਚ ਹੁੰਦੀ ਹੈ। ਜਲੰਧਰ ਵਿੱਚ ਇੱਕ ਡੋਗਰਾ ਪਰਿਵਾਰ ਹੈ, ਉਹ ਚਾਂਪਾਂ ਦਾ ਕੰਮ ਕਰਦੇ ਨੇ, ਆਪਣੀ ਦੁਕਾਨ ਖੋਲੀ ਤਿੰਨ ਭਰਾ। ਉੱਥੇ ਕੁਝ ਬਾਣੇ ਨਿਹੰਗ ਸਿੰਘ ਬਾਣਿਆਂ ਦੇ ਵਿੱਚ ਬੰਦੇ ਆਉਂਦੇ ਆ, ਆ ਕੇ ਕੋਈ ਪਤਾ ਨਹੀਂ ਉਹਨਾਂ ਦੀ ਕੀ ਗੱਲ ਹੋਈ ਹੈ, ਸਮਝ ਨਹੀਂ ਆਈ ਕਿ ਕੀ ਗੱਲ ਹੋਈ ਹੈ, ਲੇਕਿਨ ਉਸ ਬੰਦਿਆਂ ਨੇ ਪੈਂਤੀ ਸੱਟੇ ਹੀ ਉਸ ਪਰਿਵਾਰ ਨੂੰ ਵੱਢਣਾ ਟੁੱਕਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਜਨੇਊ ਪਾਇਆ, ਜਨੇਊ ਦੀ ਬੇਅਦਬੀ ਕੀਤੀ, ਭੰਨ ਤੋੜ ਕੀਤੀ, ਲੁੱਟ ਖੋਹ ਕੀਤੀ। ਸਰਕਾਰ ਨੇ ਹਾਲੇ ਤੱਕ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੀ ਨਹੀਂ ਕੀਤਾ। ਤੁਸੀਂ ਮੁਕਤਸਰ ਸਾਹਿਬ ਦੀ ਲੜਾਈ ਦੇ ਵਿੱਚ ਸ਼ਿਵ ਸੈਨਿਕਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰਤਾ। ਕਿਉਂ ਕੀਤਾ ਪਰਚਾ ਦਰਜ? ਕੀ ਰੀਜ਼ਨ ਸੀ ਉਹਦਾ? ਤੁਸੀਂ ਵੀਡੀਓ ਦੇਖੋ, ਸ਼ਰੇਆਮ ਵੀਡੀਓ ਵਿੱਚ ਗਾਲੀ ਗਲੋਚ ਹੋ ਰਿਹਾ, ਦੋ ਸੌ ਪਚਾਨਵੇਂ ਤਾਂ ਬਣਦੀ ਨਹੀਂ। ਤੇ ਜਲੰਧਰ ਦੇ ਵਿੱਚ ਜਿੰਨਾ ਸ਼ਰੇਆਮ ਵੱਢ ਦਿੱਤੇ, ਉੱਥੇ ਦੋ ਸੌ ਪਚਾਨਵੇਂ ਨਹੀਂ। ਤੀਸਰੀ ਘਟਨਾ, ਇੱਕ ਕਮਲਜੀਤ ਕੌਰ ਭਾਬੀ ਆ, ਜਿਹੜੀ ਇੰਸਟਾਗ੍ਰਾਮ ਦੀ ਇੰਸਟਾਗ੍ਰਾਮ ਚਲਾਉਂਦੀ ਸੀ, ਉਹ ਤੇ ਆਪਣੀਆਂ ਵੀਡੀਓ ਪਾਉਂਦੀ ਸੀ। ਠੀਕ ਹੈ, ਗਲਤ ਵੀਡੀਓ ਪਾਉਂਦੀ ਸੀ, ਅਸੀਂ ਉਹਦੇ ਨਾਲ ਨਹੀਂ ਹੈਗੇ। ਜੇ ਤੁਹਾਨੂੰ ਕਮਲਜੀਤ ਕੌਰ ਤੋਂ ਕੋਈ ਪ੍ਰੋਬਲਮ ਸੀ ਤਾਂ ਤੁਸੀਂ ਇੱਕ ਉਹਦੀ ਆਈਡੀ ਬੰਦ ਕਰਾਉਂਦੇ, ਤੁਸੀਂ ਐਪਲੀਕੇਸ਼ਨ ਐਸਐਸਪੀ ਜਾਂ ਪੰਜਾਬ ਦੇ ਡੀਜੀਪੀ ਨੂੰ ਦਿੰਦੇ। ਪਰ ਇਹ ਅਖਤਿਆਰ ਤੁਹਾਨੂੰ ਕਿਹਨੇ ਦਿੱਤੇ ਕਿ ਜਿਹੜਾ ਤੁਸੀਂ ਕਿਸੇ ਦੀ ਜਾਨ ਲੈ ਲਓ, ਜਿਹੜਾ ਤੁਸੀਂ ਸੋਸ਼ਲ ਮੀਡੀਆ ਤੇ ਆ ਕੇ ਵੰਗਾਰੋ ਕਿ ਅਸੀਂ ਹੋਰ ਲੋਕਾਂ ਨੂੰ ਵੀ ਮਾਰਾਂਗੇ, ਕਿ ਅਸੀਂ ਬਾਗੀ ਹੋ ਗਏ ਆ, ਅਸੀਂ ਹੋਰ ਵੀ ਮਾਰਾਂਗੇ। ਤੁਸੀਂ ਇੰਸਟਾਗ੍ਰਾਮ, ਫੇਸਬੁੱਕ ਤੇ ਦੇਖੋ ਕੀ ਹਾਲਾਤ ਬਣੇ ਪਏ ਨੇ। ਸ਼ਰੇਆਮ ਜ਼ਿੰਮੇਵਾਰੀਆਂ ਚੁੱਕੀਆਂ ਜਾ ਰਹੀਆਂ, ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ। ਇੱਕ ਕੁੜੀ ਲੁਥਰਾ ਜਲ ਇੱਥੋਂ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਤੋਂ ਲੁਥਰਾ ਕੁੜੀ ਹੈ, ਉਹਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ।
ਉਹ ਡਰਦੀ ਵਿਚਾਰੀ, ਜਿਹੜੇ ਪਰਿਵਾਰ, ਜਿਹੜੀ ਲੇਡੀਜ਼ ਹੈ, ਉਹਨੇ ਤਾਂ ਡਰਨਾ ਹੀ ਹੈ। ਜਿੱਦਾਂ ਹੁਣ ਕਮਲਜੀਤ ਕੌਰ ਨੂੰ ਧੋਖੇ ਨਾਲ ਘਰੋਂ ਪ੍ਰਮੋਸ਼ਨ ਕਰਾਉਣ ਲਈ ਲਿਆਂਦਾ ਤੇ ਉਹਨੂੰ ਫਾਹ ਦੇ ਕੇ ਮਾਰ ਦਿੱਤਾ। ਇੱਕ ਜਾਂਚ ਦਾ ਵਿਸ਼ਾ ਹੋਰ ਵੀ ਹੈ, ਸਾਰੀ ਮੈਡੀਕਲ ਰਿਪੋਰਟ ਕਮਲਜੀਤ ਕੌਰ ਦੀ ਕਲੀਅਰ ਹੋਣੀ ਚਾਹੀਦੀ ਹੈ। ਕਿਤੇ ਉਹ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਗਲਤ ਕੰਮ ਤਾਂ ਨਹੀਂ ਹੋਇਆ। ਦੂਸਰਾ, ਜਿਹੜੀ ਇਹ ਲੁਥਰਾ ਕੁੜੀ ਅੰਮ੍ਰਿਤਸਰ ਦੀ ਹੈ, ਮੈਂ ਕੱਲ ਵੀ ਪੱਤਰਕਾਰਾਂ ਦੇ ਮਾਧਿਅਮ ਰਾਹੀਂ ਕਿਹਾ, ਉਹਦੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਉਣੀ ਚਾਹੀਦੀ ਹੈ ਉਸ ਕੁੜੀ ਦੀ। ਜੇ ਉਹ ਕੁੜੀ ਨੂੰ ਜਾਂ ਉਹਦੇ ਪਰਿਵਾਰ ਨੂੰ ਕੁਝ ਹੁੰਦਾ, ਪੰਜਾਬ ਦੇ ਵਿੱਚ ਕਮਿਸ਼ਨਰ ਅੰਮ੍ਰਿਤਸਰ ਜ਼ਿੰਮੇਵਾਰ ਹੋਣਗੇ। ਹਰ ਥਾਂ ਦੇ ਉੱਤੇ ਬਦਮਾਸ਼ੀ ਹੋਈ ਪਈ ਹੈ, ਗੁੰਡਾਗਰਦੀ ਹੋਈ ਪਈ ਹੈ, ਆਪਣੇ ਆਪ ਸਜ਼ਾਵਾਂ ਦਿੱਤੀਆਂ ਜਾ ਰਹੀਆਂ। ਕਿ ਇਹ ਪੰਜਾਬ ਬਿਹਾਰ ਬਣ ਗਿਆ? ਸੁਣਿਆ ਸੀ ਬਿਹਾਰ 'ਚ ਇਹ ਕੁਝ ਹੁੰਦਾ, ਫਿਰ ਉਧਰੋਂ ਬੰਦ ਬਿਹਾਰ ਯੂਪੀ 'ਚ ਹੋ ਕੇ ਪੰਜਾਬ 'ਚ ਤੁਰ ਤੁਰ ਪਿਆ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ, ਜੇ ਮੈਨੂੰ ਕਿਸੇ ਤੋਂ ਕੋਈ ਦਿੱਕਤ ਹੈ, ਮੈਂ ਆਪਣੀ ਕੰਪਲੇਂਟ ਐਸਐਸਪੀ ਨੂੰ ਦਵਾਂਗਾ, ਪੰਜਾਬ ਦੇ ਡੀਜੀਪੀ ਨੂੰ ਦਵਾਂਗਾ, ਪਰ ਮੈਂ ਕਿਸੇ ਨੂੰ ਆਪ ਸਜ਼ਾ ਦੇਣ ਵਾਲਾ ਕੌਣ ਹੁੰਦਾ? ਕੋਰਟਾਂ ਨੂੰ ਬੰਦ ਕਰ ਦੇਣਾ ਚਾਹੀਦਾ। ਕੋਰਟਾਂ ਕੰਮ ਕੀ ਕਰ ਰਹੀਆਂ? ਜੇ ਤੁਸੀਂ ਆਪ ਹੀ ਸਜ਼ਾਵਾਂ ਦੇਣੀਆਂ ਤਾਂ ਕੋਰਟਾਂ ਨੂੰ ਬੰਦ ਕਰ ਦੇਣਾ ਚਾਹੀਦਾ। ਪਰ ਤੁਸੀਂ ਇਹ ਤੇ ਨਾ ਕਰੋ ਕਿ ਤੁਸੀਂ ਆਪ ਸਜ਼ਾਵਾਂ ਦੇਵੋ, ਆਪ ਗੋਲੀਆਂ ਮਾਰੋ, ਆਪ ਤੁਸੀਂ ਫਾਇਲ ਆਲਾ ਫਾਲ ਆਲਾ ਮਾਰੋ। ਕਿ ਤੁਸੀਂ ਜੇ ਕਿਸੇ ਨੂੰ ਮਾਰਨਾ ਸੀ, ਤੁਸੀਂ ਉਹਨੂੰ ਬਹਾਨੇ ਨਾਲ ਪ੍ਰਮੋਸ਼ਨ ਲਈ ਘਰੋਂ ਲਿਆਂਦਾ ਕਿ ਬਠਿੰਡੇ ਪ੍ਰਮੋਸ਼ਨ ਕਰਨੀ ਹੈ, ਫਿਰ ਤੁਸੀਂ ਉਹਨੂੰ ਫਾਹ ਲਾ ਕੇ ਮਾਰਤਾ। ਇਹ ਕਿੱਥੋਂ ਦੀ ਮਰਦਾਨਗੀ ਹੋਈ? ਮੈਨੂੰ ਇਹ ਗੱਲ ਦਾ ਦੱਸੋ। ਜੇ ਕਿਸੇ ਨੂੰ ਸੋਸ਼ਲ ਮੀਡੀਆ ਤੋਂ ਜੇ ਕੋਈ ਲੱਚਰ ਲੱਚਰਤਾ ਫੈਲਾਉਂਦਾ ਤੇ ਤੁਸੀਂ ਉਹਦੇ ਖਿਲਾਫ ਕਾਰਵਾਈ ਕਰਾਓ, ਨਾ ਕਿ ਤੁਸੀਂ ਕਿਸੇ ਨੂੰ ਜਾਨ ਤੋਂ ਮਾਰੋ। ਇਹ ਤੁਹਾਨੂੰ ਅਖਤਿਆਰ ਕਿਸੇ ਨੇ ਨਹੀਂ ਦਿੱਤੇ। ਤੇ ਮੈਂ ਲਾਸਟ ਵਿੱਚ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਉਹਨਾਂ ਲੋਕਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ, ਉਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਨ੍ਹਾਂ ਲੋਕਾਂ ਨੇ ਵੀ ਇਹ ਗਲਤ ਕੰਮ ਕੀਤਾ।
ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਮੈਂ ਬਹੁਤ ਆਭਾਰੀ ਹਾਂ ਸਾਡੇ ਹਨੀ ਭਾਈ ਧਾਰੀਵਾਲ ਤੋਂ, ਇੱਥੇ ਮੇਰੇ ਇੱਕ ਸੱਦੇ 'ਤੇ ਆਏ ਆ, ਔਰ ਯੋਗਰਾਜ ਸ਼ਰਮਾ ਜੀ ਦਾ ਵੀ ਬਹੁਤ ਧੰਨਵਾਦ ਆ, ਉਹਨਾਂ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਸਭ ਤੋਂ ਪਹਿਲਾਂ ਮੈਂ ਇਹ ਕਹਿਣਾ ਚਾਹੁੰਦਾ, ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਵਿੱਚ ਕੀਤੀ ਸੀ, ਜਦੋਂ ਅਸੀਂ ਐਜ਼ ਏ ਸਿਟੀ ਵਾਈਸ ਪ੍ਰਧਾਨ ਦੇ ਅਹੁਦੇ 'ਤੇ ਮੈਂ ਕੰਮ ਕੀਤਾ ਸੀ। ਔਰ ਮੈਨੂੰ ਬੜੀ ਖੁਸ਼ੀ ਹੋਣ ਡਈ ਹੈ ਕਿ ਮੈਂ ਦੁਬਾਰਾ ਇਸ ਪਾਰਟੀ 'ਚ ਦੁਬਾਰਾ ਕੰਮ ਵਰਕ ਕਰਨਾ ਚਾਹੁੰਦਾ ਔਰ ਬੜੀ ਤਨਦੇਹੀ ਨਾਲ ਕਰਨਾ ਚਾਹੁੰਦਾ। ਔਰ ਮੈਂ ਸ ਦੋਨੋਂ ਸਾਡੇ ਜਿਹੜੇ ਸੀਨੀਅਰ ਪ੍ਰਧਾਨ ਆ, ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦਾ। ਆਏ ਹੋਏ ਸਾਡੇ ਮੁੱਖ ਮਹਿਮਾਨ ਜਿਹੜੇ ਹੈਗੇ ਆ, ਹਨੀ ਭਾਜੀ, ਜ਼ਿਲ੍ਹਾ ਪ੍ਰਧਾਨ ਸ਼ਿਵਮ ਠਾਕਰ ਜੀ, ਅਜੇ ਅਜੇ ਕੁਮਾਰ ਜੀ ਜਿਹੜੇ ਸਾਡੇ ਪੰਜਾਬ ਯੂਥ ਵਾਈਸ ਪ੍ਰਧਾਨ ਨੇ ਪ੍ਰਵਕਤਾ ਦੇ ਨਾਲ, ਔਰ ਮੇਰੀ ਸਮੁੱਚੀ ਟੀਮ ਜਿਹੜੀ ਜਿਹਦੇ ਵਿੱਚ ਕਿ ਸਾਰੇ ਸ਼ਿਵ ਸੈਨਾ ਦੇ ਆਗੂ ਆ ਜਿਹੜੇ ਗੁਰਦਾਸਪੁਰ ਤੋਂ ਮੇਰੇ ਇੱਕ ਸੱਦੇ 'ਤੇ ਆਏ ਆ, ਵੱਖ ਵੱਖ ਪਿੰਡਾਂ ਤੋਂ ਆਏ ਆ, ਅਵਾਂਕੇ ਤੋਂ ਆਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮੇਰੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਆ ਔਰ ਜਿਹੜੀ ਮੇਰੀ ਜ਼ਿੰਮ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਮੈਂ ਉਹਨੂੰ ਪੂਰੀ ਇੱਕ ਸਵੱਛਤਾ ਨਾਲ ਨਿਭਾਵਾਂਗਾ। ਕਾਫੀ ਟੀਮ ਜਿਹੜੀ ਹੈ ਮੇਰੇ ਨਾਲ ਅਵਾਂਕੇ ਤੋਂ ਟੀਮ ਆਈ ਹੈ, ਗੁਰਦਾਸਪੁਰੋਂ ਆਈ ਹੈ, ਝੜੋਲੀਓਂ ਆਈ ਹੈ, ਗੁਰ ਬਾਕੀ ਆਲੂਵਾਲ ਤੋਂ ਆਏ ਨੇ, ਹੋਰ ਅਵਾਂਕੇ ਤੋਂ ਆਏ ਨੇ, ਬੜੇ ਬੜੇ ਤਰ ਸਾਰੇ ਇਲਾਕੇ ਜਿਹੜੇ ਆ ਉਹ ਆਏ ਆ ਮੇਰੇ ਨਾਲ ਇਸ ਪਾਰਟੀ।